Peera Fakira Di Nagri channel ਤੇ ਅੱਜ ਇਬਾਦਤ ਕਰਨ ਵਾਲੇ ਵੀਰਾਂ ਦੇ ਲਈ, ਇਬਾਦਤ ਕਰਨ ਵਾਲੇ ਲੋਕਾਂ ਦੇ ਲਈ ਇੱਕ ਖਾਸ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਹੜੇ ਲੋਕ ਘਰਾਂ ਦੇ ਵਿੱਚ ਚਿਰਾਗ ਕਰਕੇ ਇਬਾਦਤ ਕਰਦੇ ਨੇ, ਤਾਂ ਉਹਨਾਂ ਦੇ ਲਈ ਇਹ ਖਾਸ ਵੀਡੀਓ ਹੈ। ਚਿਰਾਗ ਦੀ ਬੱਤੀ ਤੋਂ, ਚਿਰਾਗ ਤੋਂ ਤੁਹਾਨੂੰ ਇਹ ਪਤਾ ਲੱਗ ਸਕਦਾ ਕਿ ਤੁਹਾਡੀ ਇਬਾਦਤ ਕਬੂਲ ਹੁੰਦੀ ਹੈ, ਤੁਹਾਡੀ ਇਬਾਦਤ ਦੇ ਨਾਲ ਤੁਹਾਡੇ ਪੀਰ ਖੁਸ਼ ਹੁੰਦੇ ਨੇ, ਜਾਂ ਕਿ ਤੁਹਾਡੇ ਘਰ ਦੇ ਵਿੱਚ ਕੋਈ ਬੁਰੀ ਸ਼ਕਤੀ ਦਾ ਪਹਿਰਾ ਹੈ। ਇਹ ਸਾਰਾ ਕੁਝ ਚਿਰਾਗ ਤੇ ਜਗਦਿਆਂ ਜਗਦਿਆਂ ਤੁਹਾਨੂੰ ਸਾਰੇ ਸੰਕੇਤ ਮਿਲ ਸਕਦੇ ਨੇ, ਜੇਕਰ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖੋਗੇ। ਦੋਸਤੋ, ਬਲਦੇ ਚਿਰਾਗ ਦੇ ਵਿੱਚੋਂ ਹੀ ਬਹੁਤ ਕੁਝ ਪਤਾ ਲੱਗਦਾ ਹੈ, ਬਹੁਤ ਕੁਝ ਭੇਦ ਹੁੰਦੇ ਨੇ ਕਿ ਤੁਹਾਡੀ ਹਰ ਰੋਜ਼ ਕਰਨ ਵਾਲੀ ਇਬਾਦਤ ਪੀਰਾਂ ਦੇ ਦਰ ਘਰ ਦੇ ਵਿੱਚ ਪ੍ਰਵਾਨ ਹੁੰਦੀ ਹੈ ਜਾਂ ਕਿ ਨਹੀਂ, ਜਾਂ ਫਿਰ ਤੁਸੀਂ ਇਬਾਦਤ ਜਿਸ ਪੀਰ ਦੀ ਕਰਦੇ ਆ ਉਸ ਪੀਰ ਦੀ ਤੁਹਾਡੇ ਤੇ ਕਿਰਪਾ ਹੈ ਜਾਂ ਕਿ ਤੁਹਾਡੇ ਘਰ ਦੇ ਵਿੱਚ ਕੋਈ ਬੁਰੀ ਸ਼ਕਤੀ ਹੈ। ਇਹ ਸਾਰੀਆਂ ਗੱਲਾਂ ਬਾਤਾਂ ਦਾ ਤੁਸੀਂ, ਕਿਉਂਕਿ ਹਰ ਖੇਤਰ ਦੇ ਵਿੱਚ ਚਿਰਾਗ ਦੀ ਮਹੱਤਤਾ ਬਹੁਤ ਵੱਡੀ ਹੈ, ਲੇਕਿਨ ਰੂਪ ਵੱਖੋ ਵੱਖਰੇ ਹੁੰਦੇ ਨੇ। ਮੰਦਰਾਂ ਦੇ ਵਿੱਚ ਜੋਤ ਜਗਾਉਂਦੇ ਆ, ਲੇਕਿਨ ਉਹ ਵੀ ਚਿਰਾਗ ਦਾ ਹੀ ਰੂਪ ਹੈ। ਲੇਕਿਨ ਜੇਕਰ ਚਿਰਾਗ ਜਗਾਉਂਦੇ, ਉਹ ਵੀ ਜੋਤ ਦਾ ਹੀ ਰੂਪ ਹੈ, ਇੱਕ ਰੋਸ਼ਨੀ ਹੀ ਹੈ, ਇੱਕ ਲਾਈਟ ਹੀ ਹੈ, ਜਿਸ ਲਾਈਟ ਤੋਂ ਇਹ ਸਾਰਾ ਕੁਝ ਆਪਾਂ ਨੂੰ ਪਤਾ ਲੱਗ ਸਕਦਾ ਕਿਵੇਂ ਕਿਵੇਂ, ਕਿੱਦਾਂ ਕਿੱਦਾਂ ਦੇ ਸੰਕੇਤਾਂ ਤੋਂ ਆਪਾਂ ਕਿਸ ਤਰੀਕੇ ਦਾ ਪੱਕਾ ਅੰਦਾਜ਼ਾ ਲਾ ਸਕਦੇ ਹਾਂ ਕਿ ਤੁਹਾਡੀ ਇਬਾਦਤ ਤੁਹਾਡੇ ਪੀਰਾਂ ਤੱਕ ਜਾਂਦੀ ਹੈ ਜਾਂ ਤੁਹਾਡੇ ਪੀਰ ਤੁਹਾਡੀ ਇਬਾਦਤ ਤੇ ਖੁਸ਼ ਹੈ। ਕਿਵੇਂ ਕਿਵੇਂ ਇਹ ਸਾਰਾ ਕੁਝ ਪਤਾ ਲੱਗਦਾ ਹੈ, ਆਪਾਂ ਨੇ ਅੱਜ ਦੀ ਇਸ ਵੀਡੀਓ ਦੇ ਵਿੱਚ ਸਾਰਾ ਕੁਝ ਚੰਗੀ ਤਰ੍ਹਾਂ ਸਮਝਣਾ ਹੈ ਅਤੇ ਸੁਣਨਾ ਹੈ। ਦੋਸਤੋ, ਜਿਹੜੇ ਵੀ ਲੋਕ ਘਰ ਦੇ ਵਿੱਚ ਜਾਂ ਕਿਸੇ ਵੀ ਪੀਰਖਾਨੇ ਦੇ ਵਿੱਚ ਪੀਰਾਂ ਦੀ ਇਬਾਦਤ ਕਰਦੇ ਨੇ ਚਿਰਾਗ ਜਗਾ ਕੇ, ਕਿਉਂਕਿ ਚਿਰਾਗ ਹੀ ਇਹ ਸਾਰਾ ਕੁਝ ਦੱਸ ਸਕਦਾ, ਦੱਸਦੇ ਨੇ ਕਿ ਤੁਹਾਡੀ ਇਬਾਦਤ ਕਿੱਧਰ ਨੂੰ ਜਾ ਰਹੀ ਹੈ। ਤੁਸੀਂ ਜਿਸ ਪੀਰ ਦੀ ਇਬਾਦਤ ਕਰਦੇ ਆ, ਉਹ ਪੀਰਾਂ ਦਾ ਤੁਹਾਡੇ ਤੇ ਅਸ਼ੀਰਵਾਦ ਹੈ ਜਾਂ ਉਹ ਪੀਰ ਤੁਹਾਡੇ ਨਾਲ ਹੈ। ਕਈ ਦਫਾ ਕਈ ਲੋਕਾਂ ਨੂੰ ਪ੍ਰਤੱਖ ਦਰਸ਼ਨ ਵੀ ਹੋ ਜਾਂਦੇ ਆ, ਕਈ ਲੋਕਾਂ ਨੂੰ ਕਈਆਂ ਗੱਲਾਂ ਦਾ ਪਤਾ ਵੀ ਨਹੀਂ ਲੱਗਦਾ ਕਿ ਤੁਹਾਡੀ ਇਬਾਦਤ ਕਿਸੇ ਬੁਰੀ ਸ਼ਕਤੀ ਕਰਕੇ ਬੁਰੀ ਸ਼ਕਤੀ ਹੀ ਤੁਹਾਡੀ ਇਬਾਦਤ ਦਾ ਕਿਤੇ ਫਾਇਦਾ ਤੇ ਨਹੀਂ ਲਈ ਜਾ ਰਹੀ। ਕਈ ਦਫਾ ਤੁਸੀਂ ਭੋਗ ਪ੍ਰਸ਼ਾਦ ਦਿੰਦੇ ਆ, ਉਹ ਭੋਗ ਪ੍ਰਸ਼ਾਦ ਵੀ ਕਈ ਦਫਾ ਬੁਰੀਆਂ ਚੀਜ਼ਾਂ ਹੀ ਲੈ ਜਾਂਦੀਆਂ, ਲੇਕਿਨ ਇਬਾਦਤ ਕਰਨ ਵਾਲੇ ਨੂੰ ਫਾਇਦਾ ਨਹੀਂ ਹੁੰਦਾ। ਉਹਦੀ ਇਬਾਦਤ ਦੇ ਵਿੱਚ ਖਾਸ ਕਰਕੇ ਵਿਘਨ ਹੀ ਇਹੋ ਜਿਹੀਆਂ ਚੀਜ਼ਾਂ ਪਾਉਂਦੀਆਂ ਨੇ। ਦੋਸਤੋ, ਜਿਹੜੇ ਵੀ ਲੋਕ ਮਾਲਕ ਦੀ ਇਬਾਦਤ ਵੱਲ ਨੂੰ ਤੁਰਦੇ ਨੇ, ਉਹਨਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਬਾਦਤ ਕਰਨ ਵਾਲੇ ਲੋਕਾਂ ਦੇ ਲਈ ਕਈ ਦਫਾ ਸੁਪਨੇ ਦੇ ਵਿੱਚ ਜਾਂ ਪ੍ਰਤੱਖ ਰੂਪ ਦੇ ਵਿੱਚ ਵੀ ਕਈ ਦਰਸ਼ਨ ਹੋ ਜਾਂਦੇ। ਸੁਪਨੇ ਦੇ ਵਿੱਚ ਕੋਈ ਨਾ ਕੋਈ ਪੀਰਾਂ ਦਾ ਜਾਂ ਦੇਵੀ ਦੇਵਤੇ ਦਾ ਰੂਪ ਧਾਰਨ ਕਰਕੇ ਬੁਰੀਆਂ ਸ਼ਕਤੀਆਂ ਵੀ ਸਾਹਮਣੇ ਆਉਂਦੀਆਂ ਨੇ। ਉਹ ਇਹ ਗੱਲ ਕਰਦੀਆਂ ਕਿ ਅਸੀਂ ਤੁਹਾਡੇ ਆਹ ਪੀਰ ਹਾਂ, ਸਾਡੀ ਇਬਾਦਤ ਕਰੋ, ਸਾਡਾ ਆਹ ਭੋਗ ਪ੍ਰਸ਼ਾਦ ਦਿਓ। ਲੇਕਿਨ ਕਈ ਲੋਕ ਇਸ ਤਰੀਕੇ ਦੇ ਨਾਲ ਵੀ ਫਸ ਜਾਂਦੇ ਨੇ, ਲੇਕਿਨ ਸਾਰਾ ਕੁਝ ਸਮਝ ਕੇ ਹੀ ਇਬਾਦਤ ਕਰਨੀ ਚਾਹੀਦੀ ਹੈ। ਦੋਸਤੋ, ਹੁਣ ਆਪਾਂ ਨੇ ਇਸ ਗੱਲ ਨੂੰ ਸਮਝਣਾ ਹੈ ਕਿ ਚਿਰਾਗਾਂ ਦੇ ਵਿੱਚੋਂ ਜਾਂ ਜੋਤ ਦੇ ਵਿੱਚੋਂ ਆਪਾਂ ਇਹ ਕਿਵੇਂ ਦੇਖ ਸਕਦੇ ਹਾਂ ਕਿ ਤੁਹਾਡੀ ਰੋਜ਼ ਕਰਨ ਵਾਲੀ ਬੰਦਗੀ ਕਬੂਲ ਹੋ ਰਹੀ ਹੈ, ਜਾਂ ਤੁਸੀਂ ਜਿਨ੍ਹਾਂ ਦੀ ਬੰਦਗੀ ਕਰਦੇ ਆ ਉਹ ਤੁਹਾਡੇ ਤੇ ਖੁਸ਼ ਹੈ, ਜਾਂ ਕਿ ਤੁਹਾਡੇ ਘਰ ਦੇ ਵਿੱਚ ਕੋਈ ਬੁਰੀ ਸ਼ਕਤੀ ਹੈ। ਇਹ ਸਾਰਾ ਕੁਝ ਤੁਹਾਨੂੰ ਜਗਦੇ ਚਿਰਾਗ ਤੋਂ ਜਾਂ ਜਗਦੀ ਜੋਤ ਤੋਂ ਪਤਾ ਲੱਗ ਸਕਦਾ ਹੈ। ਇਹ ਕਿਵੇਂ ਪਤਾ ਲੱਗੇਗਾ? ਕਿਉਂਕਿ ਆਪਾਂ ਚਿਰਾਗ ਜਗਾਉਂਦੇ ਹਾਂ ਔਰ ਜਿਨ੍ਹਾਂ ਦੀ ਵੀ ਇਬਾਦਤ ਕਰਦੇ ਹਾਂ ਉਹ ਪੀਰ ਫਕੀਰ ਜੋਤ ਦੀ ਲੋ ਦੇ ਵਿੱਚ ਹੀ ਸਮਾਏ ਹੁੰਦੇ ਨੇ। ਉਹਨਾਂ ਦਾ ਅਸ਼ੀਰਵਾਦ ਤੁਹਾਨੂੰ ਪ੍ਰਾਪਤ ਹੋਣ ਲੱਗ ਪੈਂਦਾ। ਲੇਕਿਨ ਇਸ ਤਰ੍ਹਾਂ ਇਬਾਦਤ ਕਰਦਿਆਂ ਕਰਦਿਆਂ ਜਿਸ ਵੇਲੇ ਸਮਾਂ ਹੋ ਜਾਂਦਾ ਤਾਂ ਜਿਨ੍ਹਾਂ ਚਿਰਾਗਾਂ ਦੇ ਕੋਲ ਬੈਠ ਕੇ ਤੁਸੀਂ ਰੋਜ਼ ਇਬਾਦਤ ਕਰਦੇ ਆ ਤਾਂ ਉਹਦੀ ਜਿਹੜੀ ਉਹ ਲੋ ਹੁੰਦੀ ਆ ਉਹ ਲੰਬੀ ਹੋ ਜਾਂਦੀ ਹੈ, ਲੰਬੀ ਲੋ ਹੋ ਜਾਂਦੀ ਹੈ। ਕਈ ਦਫਾ ਉਹੀ ਲੋ ਲੰਬੀ ਹੁੰਦੀ ਆ ਪਰ ਫੜਫੜਾਉਂਦੀ ਹੁੰਦੀ ਆ। ਇਹਦਾ ਵੀ ਇੱਕ ਮਕਸਦ ਹੈ। ਦੋਸਤੋ, ਇਬਾਦਤ ਕਰਦਿਆਂ ਕਰਦਿਆਂ ਇਹ ਜ਼ਰੂਰ ਦੇਖਣਾ ਕਿ ਜੇਕਰ ਜੋਤ ਲੰਬੀ ਹੈ ਤਾਂ ਤੁਹਾਡੀ ਇਬਾਦਤ ਕਬੂਲ ਹੋ ਰਹੀ ਹੈ, ਤੁਸੀਂ ਇਬਾਦਤ ਕਰਦੇ ਕਰਦੇ ਹੌਲੀ ਹੌਲੀ ਸਫਲਤਾ ਵੱਲ ਨੂੰ ਵੱਧ ਰਹੇ ਹੋ। ਜੇਕਰ ਉਹੀ ਜੋਤ ਜਾਂ ਚਿਰਾਗ ਦੀ ਬੱਤੀ ਫੜਫੜਾਉਂਦੀ ਆ ਜਾਂ ਆਪਾਂ ਨੂੰ ਇੱਦਾਂ ਲੱਗਦਾ ਹੈ ਕਿ ਹੋ ਸਕਦਾ ਚਿਰਾਗ ਬੁਝ ਜਾਣਾ ਹੈ ਜਾਂ ਚਿਰਾਗ ਬੁਝਣ ਲੱਗਾ ਹੈ, ਜੇ ਇਸ ਤਰ੍ਹਾਂ ਹੁੰਦੀ ਹੈ ਤਾਂ ਫਿਰ ਇਹ ਹੁੰਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਬੁਰੀ ਸ਼ਕਤੀ ਜ਼ਰੂਰ ਹੁੰਦੀ ਹੈ। ਦੋਸਤੋ, ਦੂਸਰੀ ਸਟੇਜ ਦੇ ਵਿੱਚ ਤੁਸੀਂ ਆਪਣੇ ਇਬਾਦਤ ਕਰਨ ਵੇਲੇ ਚਿਰਾਗ ਵੱਲ ਦੇਖੋਗੇ, ਚਿਰਾਗ ਨੂੰ ਤੱਕੋਗੇ, ਜਾਂ ਜੋਤ ਹੋਵੇ ਜਾਂ ਚਿਰਾਗ ਹੋਵੇ, ਉਹਦੇ ਵਿੱਚ ਕੋਈ ਨਾ ਕੋਈ ਫੁੱਲ ਬਣਿਆ ਹੀ ਤੁਹਾਨੂੰ ਦਿਸੇਗਾ, ਜਿਵੇਂ ਗੁਲਾਬ ਦਾ ਫੁੱਲ ਹੋਵੇ ਜਾਂ ਕਮਲ ਦਾ ਫੁੱਲ ਹੋਵੇ। ਜੇ ਇਸ ਤਰ੍ਹਾਂ ਹੁੰਦੀ ਹੈ ਤਾਂ ਤੁਸੀਂ ਇਹ ਸਮਝਣਾ ਕਿ ਤੁਹਾਡੀ ਇਬਾਦਤ ਜੋ ਕਬੂਲ ਹੋ ਰਹੀ ਹੈ, ਤੁਸੀਂ ਇਬਾਦਤ ਕਰਦੇ ਕਰਦੇ ਸਫਲ ਹੋ ਰਹੇ ਆ। ਦੋਸਤੋ, ਕਈ ਦਫਾ ਚਿਰਾਗਾਂ ਦੇ ਵਿੱਚ ਇਸ ਤਰ੍ਹਾਂ ਕਿਸੇ ਨਾ ਕਿਸੇ ਜਾਨਵਰ ਦਾ ਰੂਪ ਦਿਸਣ ਲੱਗ ਪੈਂਦਾ, ਘੋੜੇ ਦਾ ਰੂਪ ਜਾਂ ਹਾਥੀ ਦਾ ਰੂਪ, ਜਾਂ ਕਈ ਦਫਾ ਇੱਦਾਂ ਹੁੰਦਾ ਹੈ ਕਿ ਇੱਦਾਂ ਲੱਗਦਾ ਕਿ ਜਿਵੇਂ ਸੱਪ ਦਾ ਰੂਪ ਹੋਵੇ। ਇੱਦਾਂ ਦੇ ਰੂਪ ਵੀ ਕਈ ਦਫਾ ਦਿਸਦੇ ਰਹਿੰਦੇ ਨੇ। ਪਰ ਜਿਹੜਾ ਤੀਸਰਾ ਸੰਕੇਤ ਹੈ, ਉਹ ਇਸ ਤਰ੍ਹਾਂ ਹੁੰਦਾ ਹੈ। ਦੋਸਤੋ, ਅਗਲਾ ਸੰਕੇਤ ਇਹ ਹੈ ਕਿ ਕਈ ਦਫਾ ਇਬਾਦਤ ਕਰਦਿਆਂ ਕਰਦਿਆਂ ਕੋਈ ਚਿਰਾਗ ਦੀ ਲੋਅ ਵਿੱਚੋਂ ਕੋਈ ਭੈੜੀ ਸ਼ਕਤੀ ਦਾ ਰੂਪ ਦਿਸਣਾ ਨਜ਼ਰ ਆਉਣ ਲੱਗ ਪੈਂਦਾ ਹੈ। ਜੇ ਇੱਦਾਂ ਦਾ ਹੋਵੇ ਤਾਂ ਫਿਰ ਤੁਸੀਂ ਇਬਾਦਤ ਨੂੰ ਬੰਦ ਕਰਕੇ ਆਪਣੇ ਕਿਸੇ ਵੀ ਪੀਰੋ ਮੁਰਸ਼ਦ ਦੇ ਨਾਲ ਗੱਲ ਕਰਕੇ ਦੁਬਾਰਾ ਤੋਂ ਫੇਰ ਇਬਾਦਤ ਸ਼ੁਰੂ ਕਰਨੀ ਆ। ਦੋਸਤੋ, ਕਈ ਦਫਾ ਇੱਦਾਂ ਵੀ ਹੁੰਦਾ ਹੈ, ਜਿਸ ਜਗ੍ਹਾ ਤੁਸੀਂ ਚਿਰਾਗ ਲਾਏ ਹੋਏ ਆ, ਜਿਸ ਜਗ੍ਹਾ ਤੁਸੀਂ ਚਿਰਾਗ ਕਰਦੇ ਹੋ, ਉਸ ਜਗ੍ਹਾ ਤੇ ਕੋਈ ਵੀ ਹਵਾ ਪੈਣ ਦਾ ਕੋਈ ਚਾਂਸ ਨਹੀਂ, ਨਾ ਕੋਈ ਤਾਕੀ ਹੈ, ਨਾ ਕੋਈ ਇੱਧਰ ਦੀ ਰੋਸ਼ਨਦਾਨ ਹੈ ਕਿ ਹਵਾ ਚਿਰਾਗਾਂ ਤੱਕ ਪਹੁੰਚ ਸਕੇ। ਪਰ ਫੇਰ ਵੀ ਇਬਾਦਤ ਕਰਦਿਆਂ ਕਰਦਿਆਂ ਚਿਰਾਗ ਦੇ ਵਿੱਚ ਤੇਲ ਵੀ ਪੂਰਾ ਹੈ, ਚਿਰਾਗ ਬੁਝ ਜਾਵੇ ਤਾਂ ਇਸ ਤੋਂ ਵੀ ਇਹ ਸਿੱਧ ਹੁੰਦਾ ਹੈ ਕਿ ਇੱਥੇ ਕੋਈ ਨਾ ਕੋਈ ਭੈੜੀ ਸ਼ਕਤੀ ਹੈ। ਸੋ ਦੋਸਤੋ, ਇਹਨਾਂ ਸਾਰੀਆਂ ਗੱਲਾਂ ਬਾਤਾਂ ਤੋਂ ਤੁਸੀਂ ਇਹ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਕਿ ਤੁਹਾਡੀ ਇਬਾਦਤ ਸਹੀ ਹੋ ਰਹੀ ਹੈ ਜਾਂ ਤੁਸੀਂ ਸਹੀ ਰਸਤੇ ਵੱਲ ਜਾ ਰਹੇ ਹੋ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ Mantar path kalma ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।